ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਲਜਿੰਦਰ ਸਿੰਘ ਦੀਪ ਸਿੰਘ ਵਾਲਾ ਕਿਰਤੀ ਕਿਸਾਨ ਆਗੂ ਨੂੰ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ। ਰਿਹਾ ਕੀਤੇ ਕਿਸਾਨਾਂ ਨੂੰ ਰਿਹਾ ਕਰੋ।
ਅੱਜ ਅਸੀਂ ਆਪਦੇ ਪਿੰਡ ਲੈਵਲ ਤੇ ਸਾਰੇ ਸੰਯੁਕਤ ਮੋਰਚੇ ਵੱਲੋਂ ਭਗਵੰਤ ਮਾਨ ਪੰਜਾਬ ਸਰਕਾਰ ਤੇ ਮੋਦੀ ਸਰਕਾਰ ਦਾ ਅਸੀਂ ਅੱਜ ਪੁਤਲਾ ਫੂਕਿਆ, ਅਰਥੀ ਸਾੜੀ ਹੈ। ਇਹਦੇ ਸਬੰਧ ਵਿੱਚ ਸਾਡਾ ਸੰਯੁਕਤ ਮੋਰਚੇ ਦਾ ਇਹ ਫੈਸਲਾ ਸੀ ਵੀ ਹੁਣ ਲੋਕ ਸਭਾ ਚੋਣਾਂ, 18ਵੀਆਂ ਲੋਕ ਸਭਾ ਚੋਣਾਂ 2024 ਆ ਰਹੀਆਂ ਤੇ ਇਹਦੇ ਸਬੰਧ ਵਿੱਚ ਹੁਣ ਬੀਜੇਪੀ ਦੇ ਲੀਡਰ ਕੈਂਡੀਡੇਟ ਤੇ ਪੰਜਾਬ ਸਰਕਾਰ ਦੇ ਕੈਂਡੀਡੇਟ ਪਿੰਡਾਂ 'ਚ ਆਉਣਗੇ। ਉਹਦਾ ਅਸੀਂ ਸ਼ਾਂਤਮਈ ਢੰਗ ਦੇ ਨਾਲ ਉਹਨਾਂ ਦਾ ਅਸੀਂ ਵਿਰੋਧ ਕਰਨਾ ਸੀ ਤੇ ਉਹਨਾਂ ਨੂੰ ਅਸੀਂ 11 ਸਵਾਲ ਕਰਨੇ ਸੀ। ਇਹ ਸਾਡਾ
ਕਿਉਂ ਫੂਕਿਆ ਗਿਆ?
ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਨੂੰ ਕਾਲ ਆ ਜੀ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਜਿਹੜੇ ਸ਼ਾਮਲ ਸਾਡੇ ਕਿਸਾਨ ਆਗੂ ਹੈਗੇ ਆ, ਉਹਨਾਂ ਦੀ ਧੜਾਧੜ ਗ੍ਰਿਫਤਾਰੀਆਂ ਹੋ ਰਹੀਆਂ, ਬਿਨਾਂ ਵਜ੍ਹਾ ਹੋ ਰਹੀਆਂ। ਕਿਉਂਕਿ ਉਹ ਆਪਣਾ ਭਾਜਪਾ ਦਾ ਜਦੋਂ ਆਪਾਂ ਸਵਾਲ ਜਵਾਬ ਕਰਦੇ ਆਇਆਂ ਨੂੰ, ਉਹ ਸਾਡਾ ਕਰਨਾ ਹੱਕ ਆ ਬਣਦਾ। ਅਸੀਂ ਜਮਾਂ ਨੈਤਿਕ ਸਵਾਲ ਪੁੱਛਦੇ ਆ। ਸਾਨੂੰ ਉਹਨਾਂ ਨੇ ਸਾਡੀ ਰਾਜਧਾਨੀ 'ਚ ਵੜਨ ਤੋਂ ਰੋਕਿਆ। ਜਿਹੜੇ ਜਾ ਰਹੇ ਸੀ ਸਾਡੇ ਕਿਸਾਨ, ਉਹ ਸ਼ਹੀਦ ਕੀਤੇ ਹੈਗੇ ਆ। ਸਾਨੂੰ ਉੱਥੇ ਸਵਾ ਸਾਲ ਬਿਠਾ ਕੇ ਜਿਹੜੀਆਂ ਸਾਡੇ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਦਾ ਸਗੋਂ ਜਿਹੜਾ ਹੰਸਰਾਜ ਆ ਮਖੌਲ ਉਡਾ ਰਿਹਾ, ਕਹਿੰਦਾ ਇੰਨੇ ਬੰਦੇ ਮਰਵਾ ਕੇ ਇਹ ਭੰਗੜੇ ਪਾਉਂਦੇ ਆਏ ਆ। ਵੇਖੋ ਤੁਸੀਂ, ਉਹਨਾਂ ਸ਼ਹੀਦਾਂ ਦਾ ਮਜ਼ਾਕ ਉਡਾ ਰਿਹਾ, ਜਿਹੜੇ ਬੰਦੇ ਉੱਥੇ ਬਜ਼ੁਰਗ ਉੱਥੇ ਸਾਲ-ਸਾਲ ਬੈਠੇ ਰਹੇ ਆ। ਸਾਡੀ ਮੰਗ ਕੀ ਮੰਨੀ, ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ? ਆਪਾਂ ਕਹਿੰਦੇ ਨੇ ਬੰਦਾ ਮੁੱਕਰ ਗਿਆ, ਹੁਣ ਸਾਡਾ ਪ੍ਰਧਾਨ ਮੰਤਰੀ ਮੁੱਕਰ ਗਿਆ, ਉਹਦਾ ਹੱਲ ਕੀ ਕਰੀਏ? ਪਰ ਹੁਣ ਟਾਈਮ ਸਾਡੇ ਕੋਲ ਆਇਆ, ਹੁਣ ਆਇਆਂ ਨੂੰ ਸਵਾਲ ਤਾਂ ਅਸੀਂ ਪੁੱਛਣੇ ਆ, ਉਸ ਦੇ ਵਿਰੋਧ ਸਾਡੇ ਆਗੂ ਨੂੰ ਗ੍ਰਿਫਤਾਰ ਕਰੀ ਜਾਂਦੇ ਆ। ਸਾਨੂੰ ਉਹਦੇ ਵਿਰੁੱਧ ਚ ਆਈ ਸੀ ਕਾਲ ਉਹਨਾਂ ਕੋਲ ਜਿਹੜੇ ਸਾਨੂੰ ਜਾਣ ਦੀਆਂ ਹਦਾਇਤਾਂ ਹੈ ਕਿਸੇ ਕੋਲ ਰੋਕਣ ਦੀਆਂ ਵੀ ਅਸੀਂ ਆਪਦੀ ਰਾਜਧਾਨੀ ਨਹੀਂ ਵੜ ਸਕਦੇ?
ਸਵਾਲ ਪੁੱਛ ਸਕਦੇ।
ਇਹ ਕਿਸੇ ਕੋਲ ਹਦਾਇਤਾਂ ਹੈ ਸਾਡੇ ਮੂਹਰੇ ਕਿੱਲ ਗੱਡ ਦਿਓ? ਜੇ ਪਹਿਲ ਤਾਂ ਉਹਨਾਂ ਨੇ ਕੀਤੀ ਆ ਵੀ ਜੇ ਉਹਨਾਂ ਨੇ ਸਾਨੂੰ ਇਹ ਰਿਵਾਜ ਤੋਰਿਆ ਤੇ ਮਾੜਾ ਮੋਟਾ ਯੋਗਦਾਨ ਅਸੀਂ ਪਾਈ ਜਾਂਦੇ ਆ। ਉਹ ਅਸੀਂ ਤਾਂ ਪਾਉਣੇ ਜਦੋਂ ਸਾਡੇ ਸਵਾਲਾਂ ਜਵਾਬ ਨਹੀਂ ਦਿੰਦੇ, ਧੱਕੇ ਨਾਲ ਵੜਨਾ ਚਾਹੁੰਦੇ ਪਿੰਡ 'ਚ। ਅਸੀਂ ਕਹਿੰਦੇ ਸਾਡੇ ਸਵਾਲਾਂ ਜਵਾਬ ਦਿਓ, ਵੜ ਜਾਓ। ਮੇਨ ਸਵਾਲਾਂ ਦੇ ਜਵਾਬ ਦੱਸਣ ਵੀ ਉਹ ਦਿੱਤੇ ਬਿਨਾਂ ਹੀ ਹੀ ਕਰਕੇ ਤੁਰਨਗੇ, ਫਿਰ ਜਨਤਾ ਉਸ ਗੱਲ ਤੋਂ ਭੜਕ ਪੈਂਦੀ ਹੈ ਜੀ।
ਰਾਜ ਨੂੰ ਇਹ ਪੁੱਛਣਾ ਚਾਹੁੰਦਾ, ਸਰਕਾਰ ਨੂੰ ਪੁੱਛਣਾ ਚਾਹੁੰਦਾ, ਜਿਹੜੀ ਕਹਿ ਰਹੀ ਆ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਵੀ ਗੱਡੀਆਂ ਦਾ ਕਾਫਲਾ ਨਹੀਂ ਰੋਕਣਾ ਚਾਹੀਦਾ, ਤੇ ਸਾਡੇ ਟਰੈਕਟਰ ਕਿਸਾਨਾਂ ਦੇ ਕਿਉਂ ਰੋਕੇ ਗਏ? ਕਿੱਡੇ ਕਿੱਡੇ ਬੈਰੀਅਰ ਬਣਾਏ ਗਏ ਉੱਥੇ, ਕਿਉਂ ਕੀਤਾ ਗਿਆ ਕਿਸਾਨਾਂ ਨਾਲ ਧੱਕਾ? ਤੇ ਕਿਸਾਨ ਇੱਕ ਰੋਕ ਕੇ ਉਹਨੂੰ ਸਵਾਲ ਵੀ ਨਹੀਂ ਕਰ ਸਕਦਾ। ਮੈਂ ਤਾਂ ਜੀ ਕਿਸੇ ਵੀ ਸਰਕਾਰ ਨੂੰ ਚੰਗਾ ਨਹੀਂ ਕਹਿੰਦਾ, ਭਲਾ ਆਮ ਆ ਤੇ ਭਲਾ ਕਾਂਗਰਸ ਆ ਤੇ ਭਲਾ ਅਕਾਲੀ ਆ ਤੇ ਭਲਾ ਭਾਜਪਾ ਜੀ, ਸਭ ਇੱਕ ਆ ਜੀ। ਵੋਟਾਂ ਵੇਲੇ ਸਭ ਇਹਨਾਂ ਦਾ ਮਸਲਾ ਹੁੰਦਾ ਵੀ ਵੋਟਾਂ ਲੈ ਲਈਏ ਤੇ ਬਸ ਜੀ। ਆ ਖੜੇ ਆ ਕਿਸਾਨ, ਕੋਈ ਵੀ ਕਹਿ ਦੋ ਵੀ ਕਿਸੇ ਦਾ ਵੀ ਕੋਈ ਪਿੰਡ ਲੈਵਲ ਤੇ ਕੋਈ ਵੀ ਕੰਮ ਕੀਤਾ ਹੋਵੇ, ਇਹਨਾਂ ਨੇ ਕਹਿ ਲੈ ਆਪਦੀਆਂ ਰੋਟੀਆਂ ਸੇਕਣੀਆਂ ਜੀ।
ਫਤਿਹ। ਮੈਂ ਮੱਸਾ ਸਿੰਘ ਖਾਲਸਾ ਦੀ ਬੇਟੀ ਬੋਲਦੀ ਹਾਂ, ਪਿੰਡ ਹਰੀਨੌ ਬਲਾਕ ਕਰਦੀ ਹਾਂ। ਮੇਰਾ ਪਿਓ ਸੰਘਰਸ਼ ਲੜਦਾ ਲੜਦਾ ਸ਼ਹੀਦ ਹੋ ਗਿਆ ਜੀ। ਮੈਂ ਵੀ ਉਹਨਾਂ ਦੇ ਵਿੱਚ ਆ, ਮੇਰਾ ਬੇਟਾ ਵੀ ਉਹਨਾਂ ਦੇ ਵਿੱਚ ਆ। ਜਿਹੜੇ ਇਹਨਾਂ ਨੇ ਬੰਦੇ ਗ੍ਰਿਫਤਾਰ ਕੀਤੇ ਆ, ਪਰਸੋਂ ਕੀਤੇ ਆ, 6 ਦਿਨਾਂ ਦੇ ਕੀਤੇ, ਸਾਰਿਆਂ ਨੂੰ ਰਿਹਾ ਕਰਨ। ਜੇ ਨਹੀਂ ਰਿਹਾ ਕਰ ਸਕਦੇ, ਅਸੀਂ ਡਟ ਕੇ ਮੋਰਚਾ ਕਰਾਂਗੇ, ਡਟ ਕੇ ਅਸੀਂ ਚੱਕਾ ਜਾਮ ਕਰਾਂਗੇ। ਅੱਗੇ 86 'ਚ ਜਾਮ ਕਰਦੇ ਸੀ, ਹੁਣ ਅਸੀਂ ਜਾਮ ਕਰਾਂਗੇ ਚੱਕਾ। ਜਿੰਨਾ ਵੀ ਸਾਥੋਂ ਹੋ ਸਕਿਆ ਓਨਾ ਹੀ ਕਰਾਂਗੇ, ਪਿਛਾਂਹ ਨਹੀਂ ਹਟ ਕੇ ਬਹਿਣਾ। ਵਾਹਿਗੁਰੂ ਜੀ ਕਾ ਖਾਲਸਾ।